ਆਮ ਤੌਰ ਤੇ ਆਪਾਂ ਰੋਟੀ ਸਬਜ਼ੀ ਦੇ ਪਿੱਛੇ ਹੀ ਪਏ ਰਹਿੰਦੇ ਆ ਵੀ ਮੈਂ ਤਾਂ ਰੋਟੀ ਸਬਜ਼ੀ ਤੋਂ ਬਿਨਾਂ ਕੁਝ ਹੋਰ ਕੁਝ ਖਾਂਦਾ ਹੀ ਨਹੀਂਗਾ, ਪਰ ਜਦੋਂ ਕਿ ਪ੍ਰੋਟੀਨ ਸਾਡੇ ਭੋਜਨ ਦਾ ਇੱਕ ਬਹੁਤ ਜ਼ਿਆਦਾ ਜ਼ਰੂਰੀ ਅੰਗ ਹੈ।
ਹਾਂਜੀ।
ਸ਼ਾਮ ਨੂੰ ਖਾਣਾ ਅੰਡਾ ਗਲਤ ਹੈ। ਆਮ ਤੌਰ ਤੇ ਅੰਡਾ ਸਵੇਰ ਵੇਲੇ ਖਾਣਾ ਚਾਹੀਦਾ ਹੈ। ਜੇ ਤੁਸੀਂ ਅੰਡਾ ਖਾਣਾ ਹੀ ਹੈ ਤਾਂ ਇਕੱਲਾ ਬਾਹਰਲਾ ਭਾਗ ਖਾਓ, ਵਿੱਚੋਂ ਚੀਜ਼ਾਂ ਨਾ ਕੱਢ ਕੇ ਖਾਓ, ਕਿਉਂਕਿ ਜਿਹੜੀ ਉਹਦੀ ਜਰਦੀ ਹੈ, ਅੰਦਰਲਾ ਭਾਗ ਹੈਗਾ, ਉਹਦੇ 'ਚ ਚਰਬੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ।
ਬਹੁਤ ਸਾਰੇ ਲੋਕ ਨੇ ਜਿਹੜੇ ਇਹਨੂੰ ਦੁੱਧ ਦੇ ਵਿੱਚ ਜਾਂ ਕੱਚੇ ਵੀ ਪੀਂਦੇ ਆ।
ਨਹੀਂ, ਕੱਚਾ ਅੰਡਾ ਨਹੀਂ ਲੈਣਾ ਚਾਹੀਦਾ, ਉਹ ਬਹੁਤ ਗਲਤ ਹੈ ਜੀ। ਕੱਚਾ ਅੰਡਾ ਬਿਲਕੁਲ ਨਹੀਂ ਲੈਣਾ ਚਾਹੀਦਾ। ਤੇ ਉਹਦੇ 'ਚ ਇੱਕ ਸਾਲਮੋਨੇਲਾ ਨਾਂ ਦਾ ਇੱਕ ਬੈਕਟੀਰੀਆ ਹੁੰਦਾ ਹੈ, ਜਿਹਦੇ ਕਰਕੇ ਟਾਈਫਾਇਡ ਤੇ ਹੋਰ ਵੀ ਬਹੁਤ ਸਾਰੀਆਂ ਐਲਰਜੀਆਂ ਵੀ ਹੋ ਸਕਦੀਆਂ ਨੇ ਤੁਹਾਨੂੰ, ਕਈ ਤਰ੍ਹਾਂ ਦੀ ਐਲਰਜੀ ਵੀ ਹੋ ਸਕਦੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ Guru Nanak mission good health centre Sunam. ਸਾਡੇ ਨਾਲ ਹੋਣਗੇ ਡਾਕਟਰ ਗੁਰਦੀਪ ਸਿੰਘ ਜੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਅੰਡੇ ਦੇ ਬਾਰੇ ਵਿੱਚ। ਆਓ ਫਿਰ ਕਰਦੇ ਹਾਂ ਸ਼ੁਰੂਆਤ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਧਰਮਾ ਜੀ, Rang Punjab ਦਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਸੋ ਡਾਕਟਰ ਸਾਹਿਬ, ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ ਜੀ, ਉਹ ਹੈਗਾ ਅੰਡੇ ਦਾ।
ਜੀ।
ਅੰਡਾ ਜਿਹੜਾ ਹੈਗਾ ਬਹੁਤ ਸਾਰੇ ਲੋਕ ਵਰਤਦੇ ਆ, ਬਹੁਤ ਸਾਰੇ ਨਹੀਂ ਵਰਤਦੇ ਤੇ ਅੰਡੇ ਦੇ ਵਿੱਚੋਂ ਕਿਹੜੇ-ਕਿਹੜੇ ਤੱਤ ਨੇ ਜਿਹੜੇ ਸਾਡੇ ਸਰੀਰ ਨੂੰ ਮਿਲਦੇ ਨੇ?
ਜੀ। ਅੰਡਾ ਜਿਹੜਾ ਹੈਗਾ ਪ੍ਰੋਟੀਨ ਦਾ ਰਿਚ ਸੋਰਸ ਹੈ ਜੀ, ਜੋ vitamin D, vitamin B ਬਾਰਾਂ, ਰਿਬੋਫਲੋਵਿਨ, ਮਿਨਰਲ, ਜ਼ਿੰਕ, ਆਇਰਨ ਬੜੀ ਵਧੀਆ ਮਾਤਰਾ ਦੇ ਵਿੱਚ ਮਿਲਦੇ ਨੇ ਤੇ ਜਿਹੜੇ ਸਾਡੇ ਦਿਮਾਗ ਵਾਸਤੇ, ਸਾਡੇ ਵਾਲਾਂ ਵਾਸਤੇ, ਸਾਡੇ ਨਹੁੰਆਂ ਵਾਸਤੇ, ਸਾਡੇ ਅੱਖਾਂ ਵਾਸਤੇ, ਸਾਡੇ ਪੂਰੇ ਸਰੀਰ ਵਾਸਤੇ ਬਹੁਤ ਵਧੀਆ ਜਿਹੜਾ ਹੈਗਾ ਤੱਤਾਂ ਦਾ ਇੱਕ ਸਰੋਤ ਹੈ ਜੀ।
ਜੀ। ਜੀ। ਤੇ ਦੇਸੀ ਤੇ ਫਾਰਮੀ, ਇਹਦੇ ਵਿੱਚ ਕਿੰਨਾ ਕੁ ਫਰਕ ਹੈ?
ਦੇਸੀ ਦੇ ਫਾਰਮਿੰਗ 'ਚ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ, ਚੀਜ਼ ਤਾਂ ਇੱਕੋ ਹੀ ਹੁੰਦੀ ਹੈ ਜੀ, ਜੋ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ ਜੀ।
ਜੀ। ਕਿਉਂਕਿ ਕਾਫੀ ਜ਼ਿਆਦਾ ਫਿਰ ਇਹ ਵੀ ਕਹਿੰਦੇ ਨੇ ਵੀ ਇੱਕ ਦੇ ਵਿੱਚ ਕੈਮੀਕਲ ਹੁੰਦੇ ਨੇ ਜਾਂ ਇੱਕ ਕੁਦਰਤੀ ਤਰੀਕੇ ਨਾਲ ਹੁੰਦਾ, ਇਹ ਕੋਈ ਫਰਕ
ਜ਼ਿਆਦਾ ਫਰਕ ਨਹੀਂ ਹੁੰਦਾ, ਹੁੰਦਾ ਹੈ ਪਰ ਜ਼ਿਆਦਾ ਫਰਕ ਨਹੀਂ ਹੁੰਦਾ ਜੀ।
ਜੀ। ਸੋ ਜਿਹੜੇ ਲੋਕ ਨਹੀਂ ਅੰਡਾ ਖਾਣਾ ਪਸੰਦ ਕਰਦੇ ਜਾਂ ਉਹਨਾਂ ਦੀ ਆਸਥਾ ਜੁੜੀ ਹੁੰਦੀ ਹੈ ਨਾ, ਵੱਖੋ ਵੱਖ ਧਰਮਾਂ ਦੇ ਲੋਕ ਨੇ ਜਿਹੜੇ ਤੇ ਉਹਨਾਂ ਵਾਸਤੇ ਕੀ ਇਹਦਾ ਬਦਲ ਹੈ ਵੀ ਉਹ ਉਹਨਾਂ ਨੇ ਜਿਹੜੇ ਇਹ ਤੱਤ ਲੈਣੇ ਹੋਣ ਜਿਹੜੇ ਅੰਡੇ ਦੇ ਵਿੱਚੋਂ ਮਿਲਦੇ ਨੇ, ਵੀ ਉਹ ਕਿਹੜੀ ਚੀਜ਼ ਹੈ, ਕਿੱਦਾਂ ਦਾ ਫੂਡ ਹੈ ਜਿਹੜਾ ਉਹ ਲੈਣ?
ਜੀ, ਅੰਡਾ ਜਿਹੜਾ ਪ੍ਰੋਟੀਨ ਦਾ ਰਿਚ ਸੋਰਸ ਹੈ, ਪਰ ਪ੍ਰੋਟੀਨ ਦੇ ਰਿਚ ਸੋਰਸ ਹੋਰ ਵੀ ਨੇਗੇ। ਹੋਰ ਕਿਹੜੇ ਕਿਹੜੇ ਸੋਰਸ ਨੇ? ਜਿਵੇਂ ਤੁਸੀਂ ਸਾਬਤ ਅਨਾਜ ਲੈ ਸਕਦੇ ਹੋ, ਤੁਸੀਂ ਡਰਾਈ ਫਰੂਟ ਭਿਉਂ ਕੇ ਉਹ ਲੈ ਸਕਦੇ ਹੋ, ਦਾਲਾਂ ਦਾ ਸੇਵਨ ਕਰ ਸਕਦੇ ਹੋ ਤੁਸੀਂ, ਪੁੰਗਰੇ ਹੋਏ ਅਨਾਜ ਤੁਸੀਂ ਲੈ ਸਕਦੇ ਹੋ, ਜਾਂ ਨਟਸ ਨੇ, ਸੀਡਸ ਨੇ, ਜਿਵੇਂ ਆਪਣੇ ਮੈਲਨ ਸੀਡ ਆ ਗਏ, ਤਰਬੂਜ ਦੇ ਬੀਜ ਆ ਗਏ, ਖਰਬੂਜੇ ਦੇ ਬੀਜ ਆ ਗਏ, ਅਤੇ ਇਹ ਜਿੰਨੇ ਵੀ ਸੀਡਸ ਹੁੰਦੇ ਨੇ, ਚੀਆ ਸੀਡ ਆ ਗਏ, ਇਹ ਵੀ ਪ੍ਰੋਟੀਨ ਦਾ ਰਿਚ ਸੋਰਸ ਨੇ। ਜੇ ਤੁਸੀਂ ਅੰਡਾ ਨਹੀਂ ਵੀ ਖਾਣਾ ਚਾਹੁੰਦੇ, ਬਹੁਤ ਸਾਰੀ ਧਾਰਮਿਕ ਆਸਥਾ ਬਹੁਤ ਸਾਰੇ ਲੋਕਾਂ ਦੀ ਜੁੜੀ ਹੋਈ ਹੁੰਦੀ ਹੈ, ਅਤੇ ਜੇ ਤੁਸੀਂ ਉਹ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਪ੍ਰੋਟੀਨ ਹੋਰ ਵੀ ਸੋਰਸ ਤੋਂ ਲੈ ਸਕਦੇ ਹੈਗੇ, ਇਹਨਾਂ ਸੋਰਸਾਂ ਤੋਂ ਵੀ ਲੈ ਸਕਦੇ ਹੋ।
ਜੀ।
ਪਰ ਪ੍ਰੋਟੀਨ ਸਰੀਰ ਵਾਸਤੇ ਜ਼ਰੂਰੀ ਬਹੁਤ ਜ਼ਿਆਦਾ ਹੈ।
ਅਸੀਂ ਆਮ ਤੌਰ 'ਤੇ ਗੱਲ ਨਹੀਂ ਕਰਦੇ ਹੈਗੇ। ਆਮ ਤੌਰ 'ਤੇ ਆਪਾਂ ਰੋਟੀ ਸਬਜ਼ੀ ਦੇ ਪਿੱਛੇ ਹੀ ਪਏ ਰਹਿੰਦੇ ਹਾਂ ਵੀ ਮੈਂ ਤਾਂ ਰੋਟੀ ਸਬਜ਼ੀ ਤੋਂ ਬਿਨਾਂ ਕੁਛ ਹੋਰ ਕੁਛ ਖਾਂਦਾ ਹੀ ਨਹੀਂ ਗਾ।
ਹਾਂਜੀ
ਪਰ ਜਦੋਂ ਕਿ ਪ੍ਰੋਟੀਨ ਸਾਡੇ ਭੋਜਨ ਦਾ ਇੱਕ ਬਹੁਤ ਜ਼ਿਆਦਾ ਜ਼ਰੂਰੀ ਅੰਗ ਹੈ, ਜਿਹੜਾ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ
ਪ੍ਰੋਟੀਨ ਬੱਚਿਆਂ ਦੇ ਸੈੱਲਾਂ ਦੀ ਗਰੋਥ ਕਰਦਾ ਹੈ, ਵੱਡਿਆਂ ਦੇ ਸੈੱਲਾਂ ਦੀ ਰਿਪੇਅਰ ਕਰਦਾ ਹੈ। ਅਸੀਂ ਕੰਮ ਕਰਦੇ ਹਾਂ, ਸਾਡੇ ਸੈੱਲ ਟੁੱਟ ਜਾਂਦੇ ਨੇ, ਲੱਤਾਂ ਬਾਹਾਂ 'ਚ ਦਰਦ ਹੁੰਦਾ ਹੈ, ਠੀਕ ਹੈ। ਪਰ ਜਦੋਂ ਖੁਰਾਕ ਦੇ ਵਿੱਚੋਂ ਜੇ ਆਪਾਂ ਪ੍ਰੋਟੀਨ ਨਾ ਲਈਏ, ਫਿਰ ਸਰੀਰ ਥੱਕਿਆ ਟੁੱਟਿਆ, ਵਾਲ ਝੜਨੇ, ਸਰੀਰ ਦੇ ਵਿੱਚ ਬਹੁਤ ਸਾਰੀਆਂ ਹੋਰ ਗੜਬੜ ਪੈਦਾ ਹੋ ਜਾਂਦੀਆਂ ਨੇਗੀਆਂ। ਫਿਰ ਸਵੇਰ ਵੇਲੇ ਪੈਰਾਂ 'ਤੇ ਭਾਰ ਨਹੀਂ ਆਉਂਦਾ, ਅੱਡੀਆਂ 'ਤੇ ਭਾਰ ਨਹੀਂ ਆਉਂਦਾ, ਠੀਕ ਹੈ, ਅਤੇ ਸੈੱਲਾਂ ਦੀ ਰਿਪੇਅਰ ਨਹੀਂ ਹੁੰਦੀ ਹੈਗੀ। ਫਿਰ ਸਰੀਰ ਹਰ ਵੇਲੇ ਥੱਕਿਆ ਥੱਕਿਆ, ਟੁੱਟਿਆ ਟੁੱਟਿਆ ਮਹਿਸੂਸ ਕਰਦਾ ਹੈ। ਇਸ ਕਈ ਵਾਰ ਅਸੀਂ ਬਹੁਤ ਸਾਰੇ ਟੈਸਟ ਕਰਾਉਂਦੇ ਹਾਂ, ਪਰ ਟੈਸਟਾਂ 'ਚ ਆਉਂਦਾ ਕੁਛ ਨਹੀਂ ਗਾ, ਨਾ ਯੂਰਿਕ ਐਸਿਡ ਆਉਂਦਾ, ਨਾ ਗਠੀਆ ਹੁੰਦਾ, ਨਾ ਕੋਈ ਹੋਰ ਟੈਸਟਾਂ ਦੇ ਵਿੱਚ ਕੁਛ ਆਉਂਦਾ, ਖੂਨ ਵੀ ਪੂਰਾ ਹੈਗਾ।
ਹਾਂਜੀ
ਪਰ ਇੱਕ ਪ੍ਰੋਟੀਨ ਦੀ ਘਾਟ ਕਰਕੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਮਹਿਸੂਸ ਨਹੀਂ ਕਰਦੇ ਹੈਗੇ। ਜੇ ਤੁਸੀਂ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਨੂੰ ਸ਼ਾਮਲ ਕਰ ਲੈਂਦੇ ਹੋ ਬਾਕੀ ਤੱਤਾਂ ਦੇ ਨਾਲ ਨਾਲ, ਤਾਂ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਂਦੇ ਹੋ।
ਜੀ।
ਇਸ ਕਰਕੇ ਖਾਣੇ ਦੇ ਵਿੱਚ ਪ੍ਰੋਟੀਨ ਜ਼ਰੂਰੀ ਹੈ, ਪਰ ਤੁਸੀਂ ਆਂਡੇ ਤੋਂ ਲੈਣਾ ਹੈ ਜਾਂ ਕਿਸੇ ਹੋਰ ਤੱਤ ਤੋਂ, ਉਹ ਤੁਹਾਡੀ ਆਪਦੀ ਆਸਥਾ ਜੁੜੀ ਹੋਈ ਹੈ ਜਾਂ ਤੁਹਾਡੇ ਆਪਦੇ ਵਿਚਾਰ ਨੇ।
ਹੂੰ ਸੋ ਅੰਡਾ ਖਾਣ ਦਾ ਵੀ ਬਹੁਤ ਘੱਟ ਪਤਾ ਜੀ
ਜੀ।
ਵੀ ਇਹਨੂੰ ਕਿਸ ਰੂਪ 'ਚ ਖਾਣਾ ਚਾਹੀਦਾ ਜਾਂ ਇਹਦਾ ਟਾਈਮ ਕੀ ਹੁੰਦਾ ਜੀ, ਕਿਉਂਕਿ ਜ਼ਿਆਦਾਤਰ ਅਸੀਂ ਇਹਨੂੰ ਸ਼ਾਮ ਨੂੰ ਵਰਤਦੇ ਹਾਂ।
ਉਹ ਗਲਤ ਹੈ ਜੀ, ਸ਼ਾਮ ਨੂੰ ਖਾਣਾ ਅੰਡਾ ਗਲਤ ਹੈ। ਆਮ ਤੌਰ 'ਤੇ ਅੰਡਾ ਸਵੇਰ ਵੇਲੇ ਖਾਣਾ ਚਾਹੀਦਾ ਹੈ। ਅਤੇ ਅੰਡੇ ਦੇ ਵਿੱਚ ਜਿਹੜੇ ਅੰਦਰ ਪੀਲਾ ਭਾਗ ਹੈ ਜਿਹੜਾ ਉਹਦਾ, ਉਹਦੇ ਵਿੱਚ ਚਰਬੀ ਜ਼ਿਆਦਾ ਹੁੰਦੀ ਹੈ। ਉਸ ਭਾਗ ਦੇ ਵਿੱਚ ਚਰਬੀ ਬਹੁਤ ਜ਼ਿਆਦਾ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਆ। ਅਤੇ ਸਿਰਫ ਮੈਂ ਨਹੀਂ ਕਹਿੰਦਾ, ਬਹੁਤ ਸਾਰੇ ਜਿਹੜੇ ਹਾਰਟ ਰੋਗ ਸਪੈਸ਼ਲਿਸਟ ਨੇ, ਜਿਵੇਂ ਕਿ ਡਾਕਟਰ ਵਿਮਲ ਛਾਜੜ ਨੇ, ਸਾਉਲ ਦੇ ਸੰਸਥਾਪਕ ਨੇ। ਸਾਉਲ ਦਾ ਮਤਲਬ ਹੈ Science and Art of Living. Doctor Vimal Chhajed ਨੂੰ ਤੁਸੀਂ ਦਿੱਲੀ ਦਿੱਲੀ ਦੇ ਮਾਹਰ ਨੇ, ਦਿਲ ਦੇ ਰੋਗਾਂ ਦੇ ਵਿਸ਼ੇਸ਼ੱਗ ਨੇਗੇ। ਉਹ ਕਹਿੰਦੇ ਨੇ ਜੇ ਤੁਸੀਂ ਅੰਡਾ ਖਾਣਾ ਹੀ ਹੈ ਤਾਂ ਇਕੱਲਾ ਬਾਹਰਲਾ ਭਾਗ ਖਾਓ, ਵਿੱਚੋਂ ਚੀਜ਼ਾਂ ਨਾ ਕੱਢ ਕੇ ਖਾਓ, ਕਿਉਂਕਿ ਜਿਹੜੀ ਉਹਦੀ ਜਰਦੀ ਹੈ, ਅੰਦਰਲਾ ਭਾਗ ਹੈਗਾ, ਉਹਦੇ 'ਚ ਚਰਬੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ। ਇਸ ਕਰਕੇ ਸਿਰਫ ਬਾਹਰਲਾ ਭਾਗ ਖਾਓ, ਸਾਨੂੰ ਪ੍ਰੋਟੀਨ, ਕੈਲਸ਼ੀਅਮ ਵਗੈਰਾ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਮਿਲਦਾ ਆਪਾਂ ਨੂੰ।
ਹੂੰ ਵੀ ਖਾਣਾ ਵੀ ਸਵੇਰੇ ਚਾਹੀਦਾ ਜੀ।
ਖਾਣਾ ਵੀ ਸਵੇਰੇ ਚਾਹੀਦਾ, ਰਾਤ ਨੂੰ ਨਹੀਂ ਖਾਣਾ ਚਾਹੀਦਾ।
ਜੀ। ਹੂੰ ਚਲੋ ਉੱਪਰਲਾ ਭਾਗ ਆ ਗਿਆ ਉਹਨਾਂ ਜਿਹੜੇ ਲੋਕ ਉਬਾਲ ਕੇ ਖਾਂਦੇ ਨੇ, ਤੇ ਹੋਰ ਕਿਹੜੇ ਰੂਪ ਦੇ ਵਿੱਚ ਲੈ ਸਕਦੇ ਆ ਇਹਨੂੰ, ਜਾਂ ਇਕੱਲਾ ਇਹੀ, ਮਤਲਬ ਕਿ ਕਿਹੜੇ ਤਰੀਕੇ ਨਾਲ ਖਾਧਾ ਜਿਹੜਾ ਉਹ ਉਹ ਸਾਨੂੰ ਵੱਧ ਤੱਤ
ਹਾਂਜੀ ਹਾਂ। ਖਾਣ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਨੇ। ਦੇਖੋ, ਮੈਨੂੰ ਡਿਸ਼ਾਂ ਬਾਰੇ ਨਹੀਂ ਪਤਾ ਕਿਉਂਕਿ ਮੈਂ ਕੋਈ ਸ਼ੈਫ ਨਹੀਂ ਹੈਗਾ, ਪਰ ਬਾਹਰਲਾ ਭਾਗ ਖਾਓਗੇ ਤਾਂ ਜ਼ਿਆਦਾ ਬਿਹਤਰ ਹੈਗਾ, ਕਿਉਂਕਿ ਅੰਦਰਲਾ ਭਾਗ ਜੇ ਤੁਸੀਂ ਖਾਂਦੇ ਹੋ ਤਾਂ ਤੁਹਾਨੂੰ ਉਹਦੇ ਵਾਸਤੇ ਬਹੁਤ ਜ਼ਿਆਦਾ ਹਾਰਡ ਵਰਕ ਜਾਂ ਕੋਈ ਜਿੰਮ ਜਾਂ ਕੋਈ ਉਹੋ ਜਿਹੀਆਂ ਚੀਜ਼ਾਂ ਤੁਹਾਨੂੰ ਕਰਨੀਆਂ ਪੈਣਗੀਆਂ। ਜੇ ਤੁਸੀਂ ਸਖਤ ਮਿਹਨਤ ਕਰਦੇ ਹੋ ਫਿਰ ਤੁਹਾਨੂੰ ਅੰਡਾ ਕੁਛ ਨਹੀਂ ਕਹਿੰਦਾ ਹੈਗਾ। ਪਰ ਜੇ ਤੁਸੀਂ ਖਾਣਾ ਵੀ ਇੱਕ ਦੋ ਇੱਕ ਤੋਂ ਦੋ ਅੰਡੇ ਤੁਸੀਂ ਡੇਲੀ, ਜੇ ਤੁਸੀਂ ਨਾਰਮਲ ਤੁਹਾਡਾ ਰੂਟੀਨ ਵਰਕ ਹੈਗਾ, ਇੱਕ ਤੋਂ ਦੋ ਅੰਡੇ ਡੇਲੀ ਦੇ ਲੈ ਸਕਦੇ ਹੋ। ਇਸ ਤੋਂ ਜ਼ਿਆਦਾ ਜਿਹੜੀ ਵੀ ਜਿੰਨੇ ਵੀ ਅਮਰੀਕਨ ਹਾਰਟ ਐਸੋਸੀਏਸ਼ਨ ਹੋ ਗਈ, ਹੋਰ ਹੋ ਗਿਆ, ਜਿੰਨੇ ਵੀ ਹੈਗੇ ਨੇ, ਅਤੇ ਉਹਦੇ ਮੁਤਾਬਕ ਤੁਸੀਂ ਇੱਕ ਤੋਂ ਦੋ ਅੰਡੇ ਤੁਹਾਡੇ ਵਾਸਤੇ ਸਫੀਸ਼ੀਐਂਟ ਨੇਗੇ, ਇਸ ਤੋਂ ਜ਼ਿਆਦਾ ਨਹੀਂ।
ਕਿਉਂਕਿ ਇਹ ਮੈਂ ਤਾਂ ਕਰਕੇ ਪੁੱਛਿਆ ਵੀ ਕਿਸ ਤਰੀਕੇ ਨਾਲ ਖਾਣਾ ਚਾਹੀਦਾ। ਬਹੁਤ ਸਾਰੇ ਲੋਕ ਨੇ ਜਿਹੜੇ ਇਹਨੂੰ ਦੁੱਧ ਦੇ ਵਿੱਚ ਜਾਂ ਕੱਚੇ ਵੀ ਪੀਂਦੇ ਆ।
ਨਹੀਂ, ਕੱਚਾ ਅੰਡਾ ਨਹੀਂ ਲੈਣਾ ਚਾਹੀਦਾ, ਉਹ ਬਹੁਤ ਗਲਤ ਹੈ ਜੀ। ਕੱਚਾ ਅੰਡਾ ਬਿਲਕੁਲ ਨਹੀਂ ਲੈਣਾ ਚਾਹੀਦਾ, ਉਬਾਲ ਕੇ, ਕਿਉਂਕਿ ਉਹਦੇ 'ਚ ਇੱਕ ਸਾਲਮੋਨੇਲਾ ਨਾਂ ਦਾ ਇੱਕ ਬੈਕਟੀਰੀਆ ਹੁੰਦਾ, ਜਿਹਦੇ ਕਰਕੇ ਟਾਈਫਾਇਡ ਅਤੇ ਹੋਰ ਵੀ ਬਹੁਤ ਸਾਰੀਆਂ ਐਲਰਜੀਆਂ ਵੀ ਹੋ ਸਕਦੀਆਂ ਨੇ ਤੁਹਾਨੂੰ, ਕਈ ਤਰ੍ਹਾਂ ਦੀ ਐਲਰਜੀ ਵੀ ਹੋ ਸਕਦੀ ਹੈ। ਕੱਚਾ ਅੰਡਾ ਨਹੀਂ ਲੈਣਾ ਚਾਹੀਦਾ।
ਅੱਛਾ ਜੀ।
ਹਾਂਜੀ।
ਜਿਵੇਂ ਤੁਸੀਂ ਇੱਕ ਦੋ ਚੀਜ਼ਾਂ ਦਾ ਦੱਸਤਾ ਵੀ ਆਹ ਚੀਜ਼ ਹੋ ਸਕਦਾ ਟਾਈਫਾਇਡ ਵਗੈਰਾ, ਜਾਂ ਹੋ ਹੋਰ ਕੀ ਨੁਕਸਾਨ ਹੁੰਦੇ ਨੇ ਕੱਚੇ ਅੰਡੇ ਦੇ?
ਕੱਚੇ ਅੰਡੇ ਤੋਂ ਐਲਰਜੀ ਹੋ ਸਕਦੀ ਹੈ। ਇੱਕ ਇਹਦਾ ਪ੍ਰੋਟੀਨ ਜਿਹੜਾ ਅੰਡੇ ਦੇ ਵਿੱਚ ਹੁੰਦਾ, ਬਹੁਤ ਸਾਰੇ ਲੇਡੀ ਨੂੰ ਇਹ ਤੋਂ ਐਲਰਜੀ ਹੁੰਦੀ ਹੈ। ਇਹਦੇ ਵਿੱਚ ਚਰਬੀ ਦੀ ਜ਼ਿਆਦਾ ਮਾਤਰਾ ਦੇ ਵਿੱਚ ਹੈ, ਤੁਹਾਨੂੰ ਦਿਲ ਦੇ ਰੋਗ ਬਣ ਸਕਦੇ ਨੇ, ਕਿਉਂਕਿ ਜਦੋਂ ਚਰਬੀ ਜ਼ਿਆਦਾ ਮਾਤਰਾ 'ਚ ਤੁਹਾਡੇ ਖੂਨ ਦੇ ਵਿੱਚ ਵਧੂਗੀ, ਤੁਹਾਡਾ ਕੋਲੇਸਟ੍ਰੋਲ ਲੈਵਲ ਹਾਈ ਹੋਊਗਾ, ਐਚ ਡੀ ਐਲ ਹੈ, ਕੋਲੇਸਟ੍ਰੋਲ ਥੋੜਾ ਹਾਈ ਹੋਊਗਾ। ਜਿੰਨਾ ਕੋਲੇਸਟ੍ਰੋਲ ਜ਼ਿਆਦਾ ਹਾਈ ਹੋਊਗਾ, ਤੁਹਾਡੇ ਨਾੜਾਂ ਦੇ ਅੰਦਰ ਚਰਬੀ ਜਮ੍ਹਾਂ ਹੋਣ ਲੱਗ ਜੂਗੀ। ਜਦੋਂ ਨਾੜਾਂ ਦੇ ਅੰਦਰ ਚਰਬੀ ਜਮ੍ਹਾਂ ਹੋਣ ਲੱਗ ਗਈ, ਤੁਹਾਡੇ ਨਾੜਾਂ ਬਲੌਕ ਹੋਣਾ ਕੁਦਰਤੀ ਗੱਲ ਹੈ, ਨੈਚੁਰਲੀ ਗੱਲ ਹੈਗੀ ਹੈ।
ਹੂੰ ਕਿਉਂਕਿ ਇਹ ਵੀ ਆ ਗਿਆ ਨਾ ਜੀ, ਜਦੋਂ ਆਪਾਂ ਕੱਚਾ ਅੰਡਾ ਪੀਂਦੇ ਆ ਤਾਂ ਉਹਦੇ ਵਿੱਚ ਵਾਲਾ ਜਿਹੜਾ ਉਹ ਪੀਲਾ ਭਾਗ ਹੈ ਉਹ ਵਿੱਚ ਹੀ ਰਹਿ ਗਿਆ।
ਪੀਲਾ ਭਾਗ ਹੈਗਾ, ਉਹ ਵਿੱਚ ਹੀ ਜਾਂਦਾ ਹੈ ਸਰ, ਉਹ ਗਲਤ ਹੈ ਜੀ। ਉਬਾਲਦੇ ਆ ਜਦੋਂ ਆਪਾਂ, ਤਾਂ ਉਹ ਜਿਹੜਾ ਸਾਲਮੋਨੀਲਾ ਨਾਂ ਦਾ ਇੱਕ ਬੈਕਟੀਰੀਆ ਹੁੰਦਾ ਜਿਹਦੇ ਕਰਕੇ ਟਾਈਫਾਇਡ ਹੁੰਦਾ ਹੈਗਾ, ਠੀਕ ਆ, ਉਹ ਬੈਕਟੀਰੀਆ ਖਤਮ ਹੋ ਜਾਂਦੇ ਨੇ। ਆਪਾਂ ਦੁੱਧ ਨੂੰ ਉਬਾਲ ਕੇ ਪੀਂਦੇ ਹਾਂ ਕਿਉਂਕਿ ਉਹਦੇ ਕੀਟਾਣੂ ਖਤਮ ਕਰਨ ਵਾਸਤੇ। ਲੋਕ ਪਾਣੀ ਵੀ ਉਬਾਲ ਕੇ ਪੀਂਦੇ ਨੇ, ਠੀਕ ਹੈ। ਉਬਾਲਣ ਦਾ ਮਤਲਬ ਹੀ ਇਹ ਹੁੰਦਾ ਵੀ ਉਹਦੇ ਜਿਹੜੇ ਬੈਕਟੀਰੀਆ ਨੇ ਜਾਂ ਮਾੜੇ ਕੀਟਾਣੂ ਨੇ, ਉਹ ਖਤਮ ਹੋ ਜਾਣ। ਇਸ ਕਰਕੇ ਉਬਾਲਣਾ ਜ਼ਰੂਰੀ ਹੈ।
ਜੀ।
ਜੀ।
ਇਸੇ ਤਰ੍ਹਾਂ ਹੀ ਜਿਵੇਂ ਆਪਾਂ ਜਿਵੇਂ ਦੁੱਧ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ ਤੁਸੀਂ ਵੀ, ਉਸੇ ਤਰ੍ਹਾਂ ਹੀ ਇਹਦੇ ਵਿੱਚੋਂ ਜਿਹੜੀ ਜਿੰਨਾ ਜੇ ਆਪਾਂ ਨੂੰ ਉਬਾਲ ਕੇ ਅੰਡੇ ਨੂੰ ਖਾਂਦੇ ਆ ਤਾਂ ਉਹਦੇ ਵਿੱਚੋਂ ਜਿਹੜੇ ਇਹਦੇ ਆਪਾਂ ਕਹਿ ਲਈਏ ਹਾਨੀਕਾਰਕ ਸਾਡੀ ਸਿਹਤ ਵਾਸਤੇ ਤੱਤ ਨੇ, ਹਾਂਜੀ ਹਾਂਜੀ ਹਾਂ, ਬੈਕਟੀਰੀਆ ਨੇ ਜਿਹੜੇ, ਉਹ ਖਤਮ ਹੋ ਜਾਂਦੇ।
ਜੀ ਹਾਂ ਹਾਂ, ਕੀਟਾਣੂ ਨੇ ਜਿਹੜੇ, ਹਾਂਜੀ ਹਾਂ, ਬੈਕਟੀਰੀਆ, ਹਾਂ, ਉਹ ਖਤਮ ਹੋ ਜਾ।
ਸੋ ਕੁਝ ਇਸ ਤਰ੍ਹਾਂ ਦਾ ਵੀ ਹੁੰਦਾ ਵੀ ਕੁਝ ਲੋਕ ਇਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਇਹ ਨਹੀਂ ਖਾਣਾ ਚਾਹੀਦਾ ਜੀ।
ਹਾਂ, ਜਿਨ੍ਹਾਂ ਨੂੰ ਕਾਫੀ ਸਾਰੇ ਹੈਲਥ ਇਸ਼ੂ ਦਾ ਸਾਹਮਣਾ ਕਰ ਕਰ ਰਹੇ ਨੇ, ਜਿਨ੍ਹਾਂ ਨੂੰ ਪੇਟ ਗੈਸ ਜ਼ਿਆਦਾ ਬਣਦੀ ਹੈ, ਕਿਉਂਕਿ ਇਹ 'ਚ ਸਲਫਰ ਦਾ ਕੰਟੈਂਟ ਜ਼ਿਆਦਾ ਹੋਣ ਕਰਕੇ ਉਹਦੇ ਨਾਲ ਪੇਟ ਗੈਸ ਵੱਧ ਬਣਦੀ ਹੈ। ਜਿਨ੍ਹਾਂ ਨੂੰ ਕੋਈ ਪੇਟ ਗੈਸ ਨਾਲ ਸੰਬੰਧਿਤ ਸੰਬੰਧਿਤ ਪੇਟ ਗੈਸ ਨਾਲ ਸੰਬੰਧਿਤ ਕੋਈ ਪ੍ਰੋਬਲਮਸ ਹੈਗੀਆਂ ਨੇ, ਪੇਟ ਨਾਲ ਸੰਬੰਧਿਤ ਪ੍ਰੋਬਲਮਸ ਕੋਈ ਵੀ ਨਹੀਂ ਹੈਗੀਆਂ, ਉਹਨਾਂ ਨੂੰ ਨਹੀਂ ਲੈਣਾ ਚਾਹੀਦਾ ਇਹ। ਤਾਂ ਜੇ ਜਿਹੜੇ ਕੋਈ ਬਲੱਡ ਥਿਨਿੰਗ ਦੀ ਦਵਾਈ ਲੈ ਰਹੇ ਨੇ, ਖੂਨ ਪਤਲਾ ਕਰਨ ਦੀ ਦਵਾਈ ਲੈ ਰਹੇ ਨੇ, ਜਿਨ੍ਹਾਂ ਨੂੰ ਹਾਰਟ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਹੈਗੀ ਹੈ, ਹਾਰਟ ਖੂਨ ਗਾੜਾ ਹੈ ਜਿਨ੍ਹਾਂ ਦਾ, ਕੋਲੇਸਟ੍ਰੋਲ ਜ਼ਿਆਦਾ ਹੈ, ਉਹਨਾਂ ਨੂੰ ਨਹੀਂ ਲੈਣਾ ਚਾਹੀਦਾ ਇਹ। ਤੇ ਨਾਲ ਨਾਲ ਜਿਹੜੇ ਜਿਹੜੇ weight gain, ਜਿਨ੍ਹਾਂ ਦਾ ਭਾਰ ਜ਼ਿਆਦਾ ਹੈਗਾ, ਠੀਕ ਹੈ, ਓਵਰਵੇਟ ਨੇ ਜਿਹੜੇ ਬੰਦੇ, ਉਹਨਾਂ ਨੂੰ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹ ਭਾਰ ਵਧਾਉਣ ਦੇ ਵਿੱਚ ਮਦਦ ਕਰਦਾ ਹੈਗਾ।
ਜੀ।
ਇਸ ਕਰਕੇ ਉਹ ਉਹ ਨਹੀਂ ਉਹ ਮਤਲਬ ਉਹਨਾਂ ਲੋਕਾਂ ਨੂੰ ਸਾਵਧਾਨੀ ਨਾਲ ਲੈਣਾ ਚਾਹੀਦਾ।
ਸੋ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ ਨਾ ਜੀ, ਸ਼ਾਰਟ ਟਾਈਮ ਦੇ ਵਿੱਚ ਅੰਡੇ ਬਾਰੇ ਕਾਫੀ ਗੱਲਾਂ ਬਾਤਾਂ ਕੀਤੀਆਂ ਆਪਣੀਆਂ ਆਪਾਂ ਨੇ।
ਜੀ ਜੀ।
ਸੋ ਇਹਦੇ ਵਿੱਚੋਂ ਕੋਈ ਹੋਰ ਗੱਲਬਾਤ ਜਿਹੜੀ ਰਹਿੰਦੀ ਹੋਵੇ ਤੁਸੀਂ ਕਹਿਣਾ ਚਾਹੁੰਦੇ ਹੋ ਸਾਡੇ ਚਾਹਣ ਵਾਲੇ?
ਬਸ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਜ਼ਰੂਰ ਲਓ, ਆਪਣੀ ਖੁਰਾਕ ਨੂੰ ਸੰਤੁਲਿਤ ਤਰੀਕੇ ਨਾਲ ਲਓ, ਸਾਰੇ ਤੱਤ ਜ਼ਰੂਰ ਲਓ ਤਾਂ ਕਿ ਤੁਸੀਂ ਤੰਦਰੁਸਤ ਰਹੋ। ਕੋਈ ਜ਼ਰੂਰੀ ਨਹੀਂ ਤੁਸੀਂ ਅੰਡਾ ਹੀ ਖਾਣਾ, ਅੰਡੇ ਦਾ ਬਦਲ ਵੀ ਤੁਸੀਂ ਲੈ ਸਕਦੇ ਹੋ, ਪਰ ਚੰਗੀ ਖੁਰਾਕ ਲਓ, ਚੰਗੇ ਤਰੀਕੇ ਨਾਲ ਲਓ, ਨਾਲ ਨਾਲ ਡੇਲੀ ਐਕਸਰਸਾਈਜ਼ ਕਰੋ ਤਾਂ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹਿ ਸਕੋ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।